ਅਗਰ ਤੁਸੀਂ ਵੀ ਟ੍ਰੇਨ ਦਾ ਸਫ਼ਰ ਕਰਦੇ ਹੋ, ਟ੍ਰੇਨ ਲੇਟ ਹੋ ਗਈ ਹੈ ਤਾਂ ਹਜ਼ਾਰਾਂ ਰੁਪਏ ਖਰਚ ਕੇ ਹੋਟਲ ਕਿਉਂ ਬੁੱਕ ਕਰਨਾ? ਅਗਰ ਤੁਸੀਂ ਵੀ ਟ੍ਰੇਨ ਦੇ ਨਾਲ ਲੰਬਾ ਸਫ਼ਰ ਕਰ ਰਹੇ ਹੋ ਪਰ ਟ੍ਰੇਨ ਲੇਟ ਹੋ ਗਈ ਹੈ ਤਾਂ ਹਜ਼ਾਰਾਂ ਰੁਪਏ ਖਰਚ ਕੇ ਹੋਟਲ ਕਿਉਂ ਬੁੱਕ ਕਰਨਾ? ਰੇਲਵੇ ਵਿਭਾਗ ਇੱਕ ਕਮਰਾ ਦਿੰਦਾ ਹੈ। ਇਹ ਕਿਵੇਂ ਮਿਲਦਾ ਹੈ, ਕਿਸ ਨੂੰ ਮਿਲਦਾ ਹੈ, ਬਹੁਤ ਹੀ ਕੀਮਤੀ ਜਾਣਕਾਰੀ ਹੈ, ਸੁਣ ਕੇ ਸ਼ੇਅਰ ਵੀ ਜ਼ਰੂਰ ਕਰਨਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਹਜ਼ਾਰਾਂ ਰੁਪਏ ਬਚ ਜਾਣਗੇ, ਤੁਹਾਡੀ ਖੱਜਲ ਖੁਆਰੀ ਬਚ ਜਾਏਗੀ, ਤੁਸੀਂ ਆਰਾਮ ਦੇ ਨਾਲ ਟ੍ਰੇਨ ਦਾ ਸਫ਼ਰ ਕਰ ਸਕਦੇ ਹੋ। ਹਾਂ, ਇਹ ਜਾਣਕਾਰੀ ਤੁਹਾਨੂੰ ਜੋ ਦੱਸਣ ਜਾ ਰਹੇ ਹਾਂ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਲੰਬੇ ਸਫ਼ਰ ਦੇ ਲਈ ਟ੍ਰੇਨ ਦਾ ਸਹਾਰਾ ਲੈਂਦੇ ਨੇ, ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ, ਪਰ ਕਈ ਵਾਰ ਜਿਵੇਂ ਸਰਦੀਆਂ ਦਾ ਕਹਿਰ ਜਾਰੀ ਹੈ, ਬਹੁਤ ਜ਼ਿਆਦਾ ਧੁੰਦ ਜਿਹੜੀ ਦਿਖਾਈ ਦਿੰਦੀ ਹੈ, ਤਾਂ ਬਹੁਤ ਸਾਰੀਆਂ ਟ੍ਰੇਨਾਂ ਲੇਟ ਹੋ ਜਾਂਦੀਆਂ ਨੇ। ਕਈ ਵਾਰ ਤਾਂ ਬਹੁਤ ਜ਼ਿਆਦਾ ਇੰਤਜ਼ਾਰ ਕਰਨਾ ਪੈਂਦਾ ਹੈ, 10-10 ਘੰਟੇ ਵੀ ਰੇਲ ਗੱਡੀਆਂ ਲੇਟ ਹੋ ਜਾਂਦੀਆਂ ਨੇ। ਤਾਂ ਇਸ ਦੇ ਲਈ ਬਹੁਤ ਸਾਰੇ ਲੋਕ ਜਿਹੜੇ ਨੇ ਹੋਟਲਾਂ ਦਾ ਸਹਾਰਾ ਲੈਂਦੇ ਨੇ, ਹਜ਼ਾਰਾਂ ਰੁਪਏ ਖਰਚ ਕਰਕੇ ਹੋਟਲ ਦੇ ਵਿੱਚ ਰਹਿੰਦੇ ਨੇ। ਅਗਰ ਤੁਸੀਂ ਸਸਤਾ ਹੋਟਲ ਵੀ ਲੱਭਦੇ ਹੋ ਤਾਂ ਕਿਤੇ ਨਾ ਕਿਤੇ 1000 2000 ਦਾ ਖਰਚਾ ਆ ਹੀ ਜਾਂਦਾ ਹੈ। ਅਗਰ ਵੇਟਿੰਗ ਰੂਮ ਦੇ ਵਿੱਚ ਇੰਤਜ਼ਾਰ ਕਰਦੇ ਹੋ ਤਾਂ ਉਸ ਦੇ ਲਈ ਵੀ ਇੰਤਜ਼ਾਰ ਕਰਨਾ ਆਸਾਨ ਨਹੀਂ ਹੁੰਦਾ। ਪਰ ਕੀ ਤੁਹਾਨੂੰ ਪਤਾ ਹੈ ਕਿ ਰੇਲਵੇ ਇੱਕ ਕਮਰਾ ਦਿੰਦਾ ਹੈ ਜਿਸ ਦਾ ਕਿਰਾਇਆ ਵੀ ਸਿਰਫ 25 ਰੁਪਏ ਹੁੰਦਾ ਹੈ? 25 ਤੋਂ 50 ਰੁਪਏ ਦੇ ਵਿੱਚ ਤੁਸੀਂ ਬਹੁਤ ਹੀ ਆਰਾਮ ਦੇ ਨਾਲ ਇਸ ਕਮਰੇ ਨੂੰ ਬੁੱਕ ਕਰਵਾ ਸਕਦੇ ਹੋ, ਇਸ ਕਮਰੇ ਦੇ ਵਿੱਚ ਠਹਿਰ ਸਕਦੇ ਹੋ, ਆਰਾਮ ਕਰ ਸਕਦੇ ਹੋ ਜਦੋਂ ਤੱਕ ਤੁਹਾਡੀ ਟ੍ਰੇਨ ਨਹੀਂ ਆਉਂਦੀ। ਇਹ ਬੁੱਕ ਕਿਵੇਂ ਕਰਨਾ, ਇਹਦੀ ਵੀ ਪੂਰੀ ਜਾਣਕਾਰੀ ਦਵਾਂਗੇ, ਪਰ ਦੱਸ ਦਈਏ ਕਿ ਇਹਦਾ ਕਮਰੇ ਨੂੰ ਰਿਟਾਇਰਿੰਗ ਰੂਮ ਕਿਹਾ ਜਾਂਦਾ ਹੈ। ਅਗਰ ਤੁਸੀਂ ਏਸੀ ਕਮਰਾ ਵੀ ਤੁਹਾਨੂੰ ਚਾਹੀਦਾ ਤਾਂ ਤੁਸੀਂ ਏਸੀ ਰਿਟਾਇਰਿੰਗ ਰੂਮ ਲੈ ਸਕਦੇ ਹੋ, ਨਹੀਂ ਤਾਂ ਨਾਨ ਏਸੀ ਰਿਟਾਇਰਿੰਗ ਰੂਮ ਤੁਹਾਨੂੰ ਮਿਲਦਾ ਹੈ। ਇਸ ਦੇ ਲਈ ਕੀਮਤ ਅਲੱਗ-ਅਲੱਗ ਹੁੰਦੀ ਹੈ। ਅਗਰ ਤੁਸੀਂ ਇਸ ਨੂੰ 3 ਘੰਟਿਆਂ ਤੱਕ ਜਿਹੜਾ ਰਹਿਣਾ ਹੈ ਇਸ ਕਮਰੇ ਦੇ ਵਿੱਚ ਤਾਂ ਤੁਹਾਨੂੰ ਇਸ ਦੀ ਕੀਮਤ 25 ਰੁਪਏ ਦੇਣੀ ਪਏਗੀ। ਅਗਰ ਤੁਸੀਂ 4 ਤੋਂ 6 ਘੰਟਿਆਂ ਦੇ ਲਈ ਰੁਕਣਾ ਚਾਹੁੰਦੇ ਹੋ ਤਾਂ ਇਸ ਦੀ ਕੀਮਤ 40 ਰੁਪਏ ਹੋ ਜਾਂਦੀ ਹੈ। ਅਗਰ ਤੁਸੀਂ 6 ਤੋਂ 7-8 ਘੰਟਿਆਂ ਦੇ ਲਈ ਰੁਕਣਾ ਹੈ ਤਾਂ ਉਸ ਦੀ ਕੀਮਤ ਜਿਹੜੀ ਹੈ 50 ਰੁਪਏ ਹੋ ਜਾਂਦੀ ਹੈ। ਅਗਰ ਤੁਸੀਂ ਇਸੇ ਤਰੀਕੇ ਨਾਲ ਇੱਕ ਦਿਨ ਦੇ ਲਈ ਰੁਕਦੇ ਹੋ ਤਾਂ ਉਸ ਦੀ ਕੀਮਤ ਜਿਹੜੀ ਹੈ 100 ਰੁਪਏ ਤੱਕ ਹੋ ਜਾਂਦੀ ਹੈ। ਅਗਰ ਤੁਸੀਂ 2 ਦਿਨਾਂ ਦੇ ਲਈ ਉਸ ਕਮਰੇ ਦਾ ਸਹਾਰਾ ਲੈਂਦੇ ਹੋ ਤਾਂ ਉਸ ਦੀ ਕੀਮਤ ਵੱਧ ਤੋਂ ਵੱਧ 200 ਰੁਪਏ ਹੋ ਜਾਂਦੀ ਹੈ। ਤਾਂ ਤੁਸੀਂ ਸਿਰਫ 100-200 ਖਰਚ ਕਰਕੇ ਇੱਕ ਰੂਮ ਦੇ ਵਿੱਚ ਰੁਕ ਸਕਦੇ ਹੋ। ਅਗਰ ਤੁਸੀਂ ਇਕੱਲੇ ਹੋ ਤਾਂ ਉਸ ਦੇ ਲਈ ਵੀ ਤੁਹਾਨੂੰ ਬੈੱਡਰੂਮ ਮਿਲਦਾ ਹੈ। ਅਗਰ ਤੁਹਾਡਾ ਪਰਿਵਾਰ ਜਾਂ ਕੋਈ ਕਪਲ ਹੈ ਤਾਂ ਤੁਹਾਨੂੰ ਉਸ ਦੇ ਲਈ ਵੀ ਅਲੱਗ ਤੋਂ ਬੈੱਡਰੂਮ ਮਿਲਦਾ ਹੈ। ਪੂਰੀ ਸਹੂਲਤ ਜਿਹੜਾ ਰੇਲਵੇ ਦਿੰਦਾ ਹੈ। ਸ਼ਾਇਦ ਇਸ ਦੀ ਜਾਣਕਾਰੀ ਕਿਸੇ ਨੂੰ ਹੋਵੇ, ਸ਼ਾਇਦ ਇਸ ਦੀ ਜਾਣਕਾਰੀ ਕਿਸੇ ਨੂੰ ਨਾ ਵੀ ਹੋਵੇ, ਤਾਂ ਬਹੁਤ ਜ਼ਿਆਦਾ ਕੀਮਤੀ ਹੈ। ਹੁਣ ਇਹ ਕਮਰਾ ਮਿਲਦਾ ਕਿਵੇਂ ਹੈ, ਕੀ ਉਸ ਦੇ ਲਈ ਤੁਹਾਨੂੰ ਪ੍ਰੂਫ ਦਿਖਾਣਾ ਪੈਂਦਾ ਹੈ, ਕਿਵੇਂ ਇਹ ਬੁੱਕ ਕਰਨਾ ਪੈਂਦਾ ਹੈ, ਇਹ ਵੀ ਦੱਸ ਦਈਏ। ਅਗਰ ਤੁਸੀਂ ਪਹਿਲਾਂ ਬੁੱਕ ਕਰ ਲਿਆ ਤੇ ਉਸ ਤੋਂ ਬਾਅਦ ਤੁਸੀਂ ਰੱਦ ਕਰਨਾ ਤਾਂ ਇਸ ਦਾ ਚਾਰਜ ਵੀ ਤੁਹਾਨੂੰ ਦੇਣਾ ਪੈਂਦਾ ਹੈ। ਹੁਣ ਇਹ ਕਮਰਾ ਕਿਵੇਂ ਮਿਲਣਾ ਹੈ, ਕੀ ਇਸ ਦੇ ਲਈ ਆਈਡੀ ਪ੍ਰੂਫ ਚਾਹੀਦਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਸ ਦੇ ਲਈ ਅਗਰ ਤੁਸੀਂ ਰੇਲਵੇ ਦਾ ਰਿਟਾਇਰਿੰਗ ਰੂਮ ਜੋ ਹੈ ਉਹ ਬੁੱਕ ਕਰਦੇ ਹੋ ਤਾਂ ਤੁਹਾਡੇ ਕੋਲ ਕਨਫਰਮਡ ਜਾਂ RAC ticket ਹੋਣੀ ਚਾਹੀਦੀ ਹੈ। ਵੇਟਿੰਗ ਟਿਕਟਾਂ ਵਾਲੇ ਯਾਤਰੀਆਂ ਨੂੰ ਕਿਉਂਕਿ ਇਹ ਕਮਰਾ ਨਹੀਂ ਮਿਲਦਾ। ਟਿਕਟ ਦੇ ਨਾਲ ਤੁਹਾਡੇ ਕੋਲ ਇੱਕ ਵੈਧ ਆਈਡੀ ਪ੍ਰੂਫ ਹੋਣਾ ਚਾਹੀਦਾ ਹੈ। ਸਭ ਤੋਂ ਮਹੱਤਵਪੂਰਨ ਕਿ ਅਗਰ ਤੁਸੀਂ ਉਦੋਂ ਹੀ ਬੁੱਕ ਕਰ ਸਕਦੇ ਹੋ ਤਾਂ ਤੁਹਾਡੀ ਯਾਤਰਾ 500 ਕਿਲੋਮੀਟਰ ਤੋਂ ਵੱਧ ਹੋਵੇ ਤਾਂ ਤੁਸੀਂ ਉਦੋਂ ਇਸ ਕਮਰੇ ਨੂੰ ਬੁੱਕ ਕਰ ਸਕਦੇ ਆ। ਇਹ ਕਮਰਾ 60 ਦਿਨ ਪਹਿਲਾਂ ਵੀ ਤੁਸੀਂ ਬੁੱਕ ਕਰਵਾ ਸਕਦੇ ਹੋ। 48 ਘੰਟੇ ਪਹਿਲਾਂ ਅਗਰ ਤੁਸੀਂ ਕੈਂਸਲ ਕਰਦੇ ਹੋ ਤਾਂ 10% ਚਾਰਜ ਦੇਣਾ ਪੈਂਦਾ ਹੈ। ਅਗਰ 24 ਘੰਟੇ ਪਹਿਲਾਂ ਇਸ ਨੂੰ ਰੱਦ ਕਰਦੇ ਹੋ ਤਾਂ 50% ਚਾਰਜ ਜਿਹੜਾ ਹੈ ਕੱਟਿਆ ਜਾਂਦਾ ਹੈ ਤੇ 24 ਘੰਟਿਆਂ ਦੇ ਬਾਅਦ ਤੁਸੀਂ ਇਹਨੂੰ ਬੁੱਕ ਕਰਦੇ ਹੋ ਤਾਂ ਤੁਹਾਨੂੰ ਕੋਈ ਵੀ ਰਿਫੰਡ ਜੋ ਹੈ ਉਹ ਨਹੀਂ ਦਿੱਤਾ ਜਾਂਦਾ। ਇਸ ਕਰਕੇ ਰੇਲਵੇ ਦੀ ਇਹ ਜਾਣਕਾਰੀ ਜਿਹੜੀ ਹੈ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ ਜੋ ਲੰਬਾ ਸਫ਼ਰ ਕਰਦੇ ਨੇ ਤੇ ਟ੍ਰੇਨ ਦੇ ਵਿੱਚ ਜ਼ਿਆਦਾ ਸਫ਼ਰ ਕਰਨਾ ਲਾਹੇਵੰਦ ਸਮਝਦੇ ਨੇ।